ਤੂੰ ਪਾਗਲ ਹੋ ਗਈ ਆ? ਆਹ ਦੇਖ ਲੋ ਕੀ ਕਰਦੀ ਪਈ ਆ। ਪਹਿਲਾਂ ਇਹਨੇ ਸਾਰਾ ਕੰਮ ਕੁਮ ਕ- ਕਰ ਲਿਆ, ਰੋਟੀ ਰਾਟੀ ਖਾ ਲਈ ਤੇ ਹੁਣ ਚੱਕ ਕੇ ਬੈੱਡ ਝਾੜਨ ਲੱਗੀ ਹੋਈ ਹੈ। ਇਹਨੂੰ ਹੋਰ ਕੋਈ ਕੰਮ ਹੀ ਨਹੀਂਗਾ। ਜਦੋਂ ਦੇਖੋ ਤੇ ਸਾਰੇ ਕੰਮ ਪੁੱਠੇ ਹੀ ਕਰਦੇ, ਜਿੰਨੇ ਵੀ ਇਹਦੇ ਕੰਮ ਆ ਸਭ ਪੁੱਠੇ ਕੰਮ ਨੇ, ਕੋਈ ਸਿੱਧਾ ਕੰਮ ਨਹੀਂ ਹੈਗਾ।
ਤੁਸੀਂ ਮੇਰੀ ਵੀਡੀਓ ਕਿਉਂ ਬਣਾ ਰਹੇ ਹੋ?
ਲੋ ਗਾਇਸ, ਨਹਾ ਨੋ ਕੇ ਆ ਗਈ ਹੈ, ਸਭ ਕੁਝ ਫ੍ਰੀ ਹੋ ਗਈ ਹੈ ਤੇ ਹੁਣ ਕਰੀਮਾਂ ਪੋਤ ਰਹੀ ਹੈ ਪੂਰੀ ਇੱਕਦਮ ਰੱਜ ਕੇ। ਸਾਰੀਆਂ ਕਰੀਮਾਂ ਲਾ ਲੈਣੀਆਂ ਤੂੰ, ਕਿੰਨੀ ਕੁ ਚਿੱਟੀ ਨਿਕਲ ਜਾਣਾ ਤੂੰ। ਤੇ ਗਾਇਸ, ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ ਤੇ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਚੈਨਲ ਸ਼ੇਅਰ ਨੂੰ ਸਬਸਕ੍ਰਾਈਬ ਸਭ ਕੁਝ ਕਰੋ। ਹੋਰ ਕੀ ਕਰਨੇ ਹੁੰਦੇ ਆ?
ਸ਼ੇਅਰ ਵੀ ਕਰੋ।
ਸ਼ੇਅਰ ਵੀ ਕਰੋ, ਠੀਕ ਹੈ ਜੀ। ਤੇ ਮਿਲਦੇ ਆਪਾਂ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਬਾਏ ਬਾਏ।